ਜ਼ਿਲ੍ਹਾ ਗੁਰਦਾਸਪੁਰ ਦੇ ਮਕੌੜਾ ਪੱਤਨ ਵਿੱਚ ਰਾਵੀ ਦਰਿਆ ਦੇ ਪਾਣੀ ਦਾ ਪੱਧਰ ਵੱਧ ਜਾਣ ਕਾਰਨ ਰਾਵੀ ਦਰਿਆ ਉੱਤੇ ਬਣਾਇਆ ਗਿਆ ਅਸਥਾਈ ਪੁਲ ਪ੍ਰਸ਼ਾਸਨ ਵੱਲੋਂ ਹਟਾ ਲਿਆ ਗਿਆ ਹੈ, ਜਿਸ ਕਰਕੇ ਰਾਵੀ ਦਰਿਆ ਦੇ ਪਾਰ ਵਸਦੇ 7 ਪਿੰਡਾਂ ਦਾ ਗੁਰਦਾਸਪੁਰ ਜ਼ਿਲ੍ਹੇ ਨਾਲੋਂ ਸੰਪਰਕ ਟੁੱਟ ਗਿਆ ਹੈ। ਹੁਣ ਲੋਕਾਂ ਲਈ ਇੱਕ ਥਾਂ ਤੋਂ ਦੂਜੀ ਥਾਂ ਜਾਣ ਦਾ ਇਕਲੌਤਾ ਸਾਧਨ ਕੇਵਲ ਕਿਸ਼ਤੀ ਹੀ ਬਚੀ ਹੈ। ਜਦੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਜਾਣਕਾਰੀ ਮਿਲੀ ਕਿ ਰਾਵੀ ਦਰਿਆ ਦੇ ਪਾਰ ਸਥਿਤ 7 ਪਿੰਡਾਂ ਵਿੱਚ 9 ਗਰਭਵਤੀ ਔਰਤਾਂ ਫਸੀਆਂ ਹੋਈਆਂ ਹਨ, ਤਾਂ ਸਿਵਲ ਸਰਜਨ ਗੁਰਦਾਸਪੁਰ ਡਾ. ਜਸਵਿੰਦਰ ਸਿੰਘ ਦੀ ਅਗਵਾਈ ਹੇਠ ਇੱਕ ਮੈਡੀਕਲ ਟੀਮ ਇਹਨਾਂ ਪਿੰਡਾਂ ਵੱਲ ਭੇਜੀ ਗਈ। ਮੈਡੀਕਲ ਟੀਮਾਂ ਵੱਲੋਂ ਔਰਤਾਂ ਨਾਲ ਮੁਲਾਕਾਤ ਕਰਕੇ ਉਹਨਾਂ ਦੀ ਜਾਂਚ ਕੀਤੀ ਗਈ ਅਤੇ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਦੋ ਔਰਤਾਂ ਦੀ ਡਿਲੀਵਰੀ ਦਾ ਸਮਾਂ ਨੇੜੇ ਹੋਣ ਕਾਰਨ ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਕੱਢ ਕੇ ਸਿਵਲ ਹਸਪਤਾਲ ਲਿਜਾਇਆ ਜਾਵੇਗਾ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾਵੇਗਾ। ਹੋਰ ਗਰਭਵਤੀ ਔਰਤਾਂ ਨੂੰ ਵੀ ਜ਼ਰੂਰੀ ਮੈਡੀਕਲ ਸਹੂਲਤਾਂ ਮੁਹੱਈਆ ਕਰਵਾਈਆਂ ਗਈਆਂ ਹਨ ਤਾਂ ਜੋ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਲੋਕਾਂ ਨੇ ਅਫਸੋਸ ਜਤਾਇਆ ਹੈ ਕਿ ਭਾਰਤ ਦੀ ਆਜ਼ਾਦੀ ਦੇ 78 ਸਾਲ ਹੋ ਚੁੱਕੇ ਹਨ, ਪਰ ਅਜੇ ਤੱਕ ਰਾਵੀ ਦਰਿਆ ਦੇ ਪੱਕੇ ਪੁਲ ਦੀ ਬੁਨਿਆਦ ਦਾ ਨੀਂਹ ਪੱਥਰ ਨਹੀਂ ਰੱਖਿਆ ਗਿਆ ਹੈ। ਹਰ ਸਾਲ ਦੀ ਮੌਸਮੇ ਬਾਰਿਸ਼ ਦੌਰਾਨ 4 ਮਹੀਨੇ ਲਈ ਅਸਥਾਈ ਪੁਲ ਨੂੰ ਹਟਾ ਲਿਆ ਜਾਂਦਾ ਹੈ, ਜਿਸ ਕਾਰਨ ਲੋਕਾਂ ਨੂੰ ਸਿਰਫ ਕਿਸ਼ਤੀ ਰਾਹੀਂ ਹੀ ਆਵਾਜਾਈ ਕਰਨੀ ਪੈਂਦੀ ਹੈ। ਜੇਕਰ ਦਰਿਆ ਵਿੱਚ ਪਾਣੀ ਦਾ ਪੱਧਰ ਹੋਰ ਵੱਧ ਜਾਵੇ ਤਾਂ ਕਿਸ਼ਤੀ ਵੀ ਬੰਦ ਹੋ ਜਾਂਦੀ ਹੈ ਅਤੇ ਇਹ ਪਿੰਡ ਟਾਪੂ ਵਾਂਗੂ ਇਕੱਲੇ ਪੈ ਜਾਂਦੇ ਹਨ। ਆਓ ਦੇਖਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਦੀਨਾਨਗਰ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਫੱਟਾ ਲਾ ਦੇ ਨਹੀਂ ਤੇ ਆ ਪੈਦਲ ਸਿੱਧਾ ਕਰ ਦੇ।
ਉਹ ਫੱਟਾ ਲਾ ਲਾ ਹਜੇ ਯਾਰ।
ਫੱਟਾ ਲਾ ਦੇ ਯਾਰ, ਪੂਰਾ ਕਰ ਦੇ।
ਇਹ ਸਰ ਸਾਡਾ ਸਟਾਫ ਹੈ ਸਰ।
ਆ ਇੱਥੇ ਖੜੀ,
ਆਈਡੈਂਟੀਫਾਈ ਕਰਨਾ।
ਇਹਦੇ ਨਾਲ ਖਿਲਾਰ ਲਓ।
ਇਸ ਨਾਲ ਗੱਲਬਾਤ ਕਰ ਲਓ।
ਜਿਨ੍ਹਾਂ ਦਾ ਹੈਗਾ ਸੀ, ਜਿਨ੍ਹਾਂ ਦਾ ਹਾਈ ਰਿਸਕ ਹੈ, ਮਤਲਬ ਜਿਹੜੇ ਨੀਅਰ ਬਾਈ ਜਿਨ੍ਹਾਂ ਦੀ ਹੈਗੀ ਡਿਲੀਵਰੀ, ਉਹਨਾਂ ਨੂੰ ਅਸੀਂ ਕਹਿ ਦਿੱਤਾ ਹੈ ਕਿ ਉਹ
ਚਲਾ।
ਅਸੀਂ ਪ੍ਰੈਗਨੈਂਟ ਲੇਡੀਜ਼ ਵਾਸਤੇ ਕੈਂਪ ਲਗਾਇਆ। ਸਾਡੀ ਨਾਨ ਪ੍ਰੈਗਨੈਂਟ ਲੇਡੀਜ਼ ਹੈ, ਜਿਨ੍ਹਾਂ ਦੇ ਵਿੱਚ ਲਸੈਨ, ਪਰਿਆਲ, ਰਾਜਪੁਰ ਜੀ ਵਧੀਆ ਪਏ ਤੇ ਇੱਕ ਕਜਲੇ ਦੇ ਵਿੱਚ ਹੈ, ਠੀਕ ਹੈ। ਇਹਨਾਂ ਦੇ ਵਿੱਚ ਸਾਡੀਆਂ ਪੇਸ਼ੈਂਟਸ ਹੈਗੀਆਂ ਦੋ ਇੱਕ ਪਿੰਡ 'ਚ, ਦੋ ਇੱਕ ਪਿੰਡ 'ਚ, ਇੱਦਾਂ ਕਰਕੇ ਨੌ ਟੋਟਲ ਸਾਡੀਆਂ ਐਂਟੀਨੇਟਲ ਪੇਸ਼ੈਂਟਸ ਹੈ। ਅਸੀਂ ਹਰ ਇੱਕ ਪੇਸ਼ੈਂਟ ਦੇ ਘਰ ਘਰ ਗਏ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀ ਪ੍ਰੋਬਲਮਸ ਸੁਣੀਆਂ, ਫਿਰ ਉਹਨਾਂ ਨੂੰ ਡਿਸਕਸ ਕੀਤਾ, ਫਿਰ ਉਹਨਾਂ ਨੂੰ ਉਹਨਾਂ ਦੇ ਰਿਲੇਟਡ ਦਵਾਈਆਂ ਵੀ ਦਿੱਤੀਆਂ। ਤੇ ਜਿਹੜੀਆਂ ਸਾਡੀਆਂ ਦੋ ਪੇਸ਼ੈਂਟਸ ਜਿਹੜੀਆਂ ਹਾਈ ਰਿਸਕ ਹੈ, ਉਹਨਾਂ ਦੀ ਡਿਲੀਵਰੀ ਹੋਣ ਵਾਲੀ ਹੈ, ਉਹਨਾਂ ਦੇ ਅਸੀਂ ਕੰਸੈਂਟ ਵੀ ਲਏ ਹੈ ਕਿ ਉਹ ਜਲਦੀ ਤੋਂ ਜਲਦੀ ਇੱਧਰੋਂ ਸ਼ਿਫਟ ਹੋ ਜਾਣ। ਇੱਕ ਨੇ ਕਿਹਾ ਕਿ ਮੈਂ ਕੱਲ੍ਹ ਚਲ ਜਾਂਗੀ ਤੇ ਇੱਕ ਨੇ ਕਿਹਾ ਮੈਂ 2 ਦਿਨ ਬਾਅਦ ਇੱਥੋਂ ਚਲ ਜਾਂਗੀ। ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਪ੍ਰੋਬਲਮਸ ਆ ਸਕਦੀਆਂ ਕਿਉਂਕਿ ਬਾਰਿਸ਼ ਦਾ ਮੌਸਮ ਹੈ, ਰਸਤੇ ਵੀ ਸਾਡੇ ਸਲਿਪਰੀ ਹੋ ਜਾਂਦੇ ਆ, ਕਿਉਂਕਿ ਅੱਗੇ ਰਸਤੇ ਦੇ ਵਿੱਚ ਪੁਲ ਦੇ ਨਾਲ ਜਿਹੜੀ ਰੋਡ ਹੈ ਉਹ ਰੁੜ ਗਈ ਹੋਈ ਹੈ ਤੇ ਇਸ ਕਰਕੇ ਉੱਥੇ ਮਿੱਟੀ ਪਾਈ ਜਾ ਰਹੀ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਟਾਈਮ ਤੇ ਚਲੇ ਜਾਣ ਤਾਂ ਕਿ ਉਹਨਾਂ ਦੀ ਡਿਲੀਵਰੀ ਸੇਫਲੀ ਹੋ ਸਕੇ, ਤੇ ਉਹਨਾਂ ਨੇ ਵੀ ਸਾਡੇ ਨਾਲ ਅਗਰੀ ਕੀਤਾ ਹੈ ਕਿ ਉਹ
ਸਟਾਫ ਕਿਵੇਂ ਜਾ ਕੇ ਕਰ ਰਿਹਾ ਸੇਵਾ? ਬੇੜੀ ਤੇ ਰਹੀ?
ਅਸੀਂ ਬੇੜੀ ਦੇ ਵਿੱਚ ਗਏ ਸੀ ਸਵੇਰੇ। ਅਸੀਂ ਪਹਿਲੇ ਆਏ ਬੇੜੀ ਦੇ ਵਿੱਚ, ਸਾਨੂੰ ਪੌਣਾ ਘੰਟਾ ਵੇਟ ਕਰਨਾ ਪਿਆ। ਫਿਰ ਉਸ ਤੋਂ ਬਾਅਦ ਬੇੜੀ ਚੱਲੀ ਤੇ ਫਿਰ ਅਸੀਂ ਪਾਰ ਪਹੁੰਚੇ। ਉਸ ਤੋਂ ਬਾਅਦ ਫਿਰ ਅੱਗੋਂ ਸਾਨੂੰ ਲਿਫਟ ਲੈ ਕੇ ਫਿਰ ਉਹਨਾਂ ਦੇ ਘਰਾਂ ਤੱਕ ਜਾਣਾ ਪਿਆ।
ਅਭੀ ਦਰਿਆ ਤੋਂ ਅੱਗੇ ਜਿਹੜੇ ਸਾਡੇ 7 ਪਿੰਡ ਹੈਗੇ ਨੇ ਗੁਰਦਾਸਪੁਰ ਡਿਸਟ੍ਰਿਕਟ ਦੇ, ਜਿੱਥੇ ਮੰਨ ਲਓ ਕੋਈ ਕਮਿਊਨੀਕੇਸ਼ਨ ਦਾ ਸਾਧਨ ਟੁੱਟ ਜਾਂਦਾ ਇਹਨਾਂ ਦਿਨਾਂ ਦੇ ਵਿੱਚ, ਉਹ ਜਿਹੜਾ ਟੈਂਪਰੇਰੀ ਪੁਲ ਹੈ ਉਹ ਖਤਮ ਹੋ ਜਾਂਦਾ, ਤੇ ਉਸ ਲਈ ਸਾਡੀਆਂ ਸਿਹਤ ਸੇਵਾਵਾਂ ਨੂੰ ਦੇਖਦੇ ਹੋਏ ਅਸੀਂ ਜਾਇਜ਼ਾ ਲਿਆ ਤੇ ਸਾਡੀਆਂ 9 ਪ੍ਰੈਗਨੈਂਟ ਲੇਡੀਜ਼ ਮਦਰਸ ਹੈਗੀਆਂ ਅੱਗੇ ਇਸ ਪਿੰਡਾਂ ਦੇ ਵਿੱਚ। ਉਹਨਾਂ ਦੇ ਵਿੱਚੋਂ 2 ਦੀ ਜਿਹੜੀ ਹੈਗੀ ਹੈ ਐਕਸਪੈਕਟਡ ਡੇਟ ਆਫ ਡਿਲੀਵਰੀ, ਉਹ ਅਗਲੇ ਮਹੀਨੇ ਹੈਗੀ ਹੈ। ਇੱਕ 8 ਤਰੀਕ ਦੀ ਹੈ, ਇੱਕ 24 ਤਰੀਕ ਦੀ ਹੈ। ਤੇ ਉਹਨਾਂ ਨੂੰ ਸਾਨੂੰ ਕਿਤੇ ਸੇਫ ਜਗ੍ਹਾ ਤੇ ਸ਼ਿਫਟ ਕਰਨਾ ਜ਼ਰੂਰੀ ਹੈ, ਕਿਤੇ ਵੇਲੇ ਕੋਈ ਲੋੜ ਪੈ ਸਕਦੀ ਹੈ ਉਹਨਾਂ ਨੂੰ ਹੈਲਥ ਸਰਵਿਸਿਜ਼ ਦੀ। ਤੇ ਇਸ ਲਈ ਫਿਰ ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ ਤੇ ਉਹ ਵੀ ਸ਼ਿਫਟ ਕਰਿਆ ਜਾ। ਸਾਡੇ ਕੋਲ ਇੱਥੇ ਵੀ ਪ੍ਰਬੰਧ ਹੈਗਾ, ਬਹਿਰਾਮਪੁਰ ਸਾਡੀ PSC ਹੈ, ਉੱਥੇ ਵੀ 5-6 ਬੈੱਡ ਹੈਗੇ ਨੇ ਸਾਡੇ ਕੋਲ। ਗਾਹਾਂ ਸਾਡੀ ਅੱਗੇ CSC Dinanagar ਜਿਹੜੀ ਹੈਗੀ ਸੰਘੂਵਾਲ, ਉੱਥੇ ਵੀ ਹੈਗੇ 30 ਬੈੱਡ। ਤੇ ਇਸ ਕਰਕੇ ਅਸੀਂ ਚਾਹੁੰਦੇ ਸੀ ਵੀ ਇਹਨਾਂ ਨੂੰ ਇੱਥੇ ਰੱਖਿਆ ਜਾ ਸਕੇ, ਪਰ ਉਹਨਾਂ ਨੇ ਆਪਣਾ ਕੰਸੈਂਟ ਦਿੱਤਾ ਵੀ ਸਾਡੇ ਰਿਸ਼ਤੇਦਾਰ ਪਠਾਨਕੋਟ ਰਹਿੰਦੇ ਨੇ ਤੇ ਉੱਥੇ ਅਸੀਂ ਸ਼ਿਫਟ ਹੋ ਜਾਵਾਂਗੇ। ਤੇ ਉਹ ਨੈਚੁਰਲੀ ਇੱਥੋਂ ਸ਼ਿਫਟ ਹੋ ਜਾਂਦੇ ਤਾਂ ਕਿਤੇ ਨਾ ਕਿਤੇ ਕੁਝ ਸੁਵਿਧਾ ਦੇਣ 'ਚ ਸਾਨੂੰ ਸੌਖ ਰਹੇਗੀ। ਕੋਈ ਸਰਜਰੀ ਕਰਨ ਦੀ ਲੋੜ ਪੈਂਦੀ ਹੈ, ਕੋਈ ਨਾਰਮਲ ਡਿਲੀਵਰੀ ਕਰਨ ਦੀ ਲੋੜ ਪੈਂਦੀ ਹੈ, ਜਾਂ ਨਹੀਂ ਹੋ ਕੋਈ ਹੋਰ ਵੀ ਕੋਈ ਮੁਸੀਬਤ ਖੜੀ ਮੈਡੀਕਲ ਸਾਈਡ ਤੋਂ ਹੁੰਦੀ ਹੈ, ਤਾਂ ਸਾਨੂੰ ਉਹਨੂੰ ਮੈਨੇਜ ਕਰਨ 'ਚ ਸੌਖਾ ਰਹੇਗਾ। ਤੇ ਦੂਸਰੀ ਜਿਹੜੀ ਪ੍ਰੈਗਨੈਂਟ ਮਦਰ ਹੈ, ਉਹ ਵੀ ਇੱਕ ਅੱਧੇ ਦਿਨ ਦੇ ਵਿੱਚ ਕੋਈ ਇੱਧਰ ਅਸੀਂ ਉਹਨਾਂ ਨੂੰ ਦਰਿਆ ਤੋਂ ਪਾਰ ਸ਼ਿਫਟ ਕਰ ਲਵਾਂਗੇ। ਤੇ ਇਸ ਤੋਂ ਸਿਵਾਏ ਸਾਡੇ ਕੋਲੇ ਹੈਲਥ ਵਰਕਰ ਹੈਗੇ ਨੇ ਸਾਡੇ ਕੋਲ। SMO ਸਾਹਿਬ ਨੇ ਪਲਾਨ ਕੀਤਾ ਵੀ ਉਸ ਏਰੀਏ ਦੇ ਵਿੱਚ, ਕਿਉਂਕਿ ਰੇਨੀ ਸੀਜ਼ਨ ਹੈ, ਕੋਈ ਫੀਵਰ ਦੇ ਕੇਸਿਸ ਜਾਂ ਕੋਈ ਡੇਂਗੂ ਦੇ ਕੇਸਿਸ ਜਾਂ ਮਲੇਰੀਆ ਦੇ ਕੇਸਿਸ ਦੇ ਸੰਬੰਧ ਦੇ ਵਿੱਚ ਅਸੀਂ ਸਰਵੇ ਕਰਵਾ ਰਹੇ ਹਾਂ, ਤਾਂ ਕਿ ਕੋਈ ਇੱਦਾਂ ਦਾ ਕੋਈ ਕੇਸ ਮਿਲਦਾ ਤਾਂ ਉਹ ਜਿਹਾ ਟਰੀਟਮੈਂਟ ਅਸੀਂ ਉਹਨਾਂ ਦਾ ਕਰ ਸਕੀਏ। ਸਾਡੀ ਹੁਣੇ ਟੀਮ, ਜਿਹਦੇ ਵਿੱਚ CHO ਤੇ ਸਾਡੇ ANM, ਆਸ਼ਾ ਵਰਕਰ ਜਾ ਕੇ, ਮੈਡੀਕਲ ਅਫਸਰ ਜਾ ਕੇ ਆਏ ਨੇ। ਉਹ ਉੱਧਰ ਹੁਣੀ ਉਹਨਾਂ ਨੇ ਅੱਜ ਮੈਂ ਪ੍ਰੈਗਨੈਂਟ ਮਦਰਸ ਦਾ ਚੈੱਕਅਪ ਕੀਤਾ ਤੇ ਹੋਰ ਲੋਕਾਂ ਦਾ ਚੈੱਕਅਪ ਕੀਤਾ।
ਕਿਸ਼ਤੀ ਸਹਾਰੇ ਗਏ ਜੀ?
ਹਾਂਜੀ, ਕਿਸ਼ਤੀ ਦੀ ਇੱਕ ਸਾਧਨ ਹੈਗਾ ਜੀ ਹੁਣ, ਕਿਉਂਕਿ ਉਹ ਪੁਲ ਹੈ ਨਹੀਂ, ਨਹੀਂ ਤਾਂ ਗੱਡੀ ਗੁੱਡੀ ਲੈ ਕੇ ਚੱਲ ਜਾਂਦੇ ਜਾਂ ਆਪਣਾ ਸਕੂਟਰ ਵਹੀਕਲ ਲੈ ਕੇ ਜਾਂਦੇ। ਉਹ ਆਪਣਾ ਸਕੂਟਰ ਵੀ ਵਿੱਚ ਰੱਖ ਕੇ ਲੈ ਕੇ ਜਾਂਦੇ ਨੇ ਕਿਸ਼ਤੀ ਦੇ ਵਿੱਚ, ਤੇ ਗਾਹਾਂ ਕਿਉਂਕਿ ਪਿੰਡ ਵੱਖਰੇ ਵੱਖਰੇ ਨੇ, ਦੂਰ ਉਹਨਾਂ ਨੂੰ ਜਾਣਾ ਪੈਂਦਾ, ਇਸ ਕਰਕੇ ਉਹ ਆਪਣਾ ਸਕੂਟਰ ਕੋਈ ਸਾਧਨ ਨਾਲ ਲੈ ਕੇ ਜਾਂਦੇ ਨੇ।
Thank you sir.
ਹਾਂਜੀ।